ਸਵੇਰੇ ਵੀ ਚਾਹ,
ਸ਼ਾਮੀ ਵੀ ਚਾਹ, ਦੁਪਹਿਰੇ ਵੀ ਚਾਹ, ਰੋਟੀ ਖਾਣ ਤੋਂ ਵੀ ਪਹਿਲਾਂ ਵੀ ਚਾਹ, ਬਾਅਦ ਚ ਵੀ ਚਾਹ, ਚਾਹ ਹੀ ਚਾਹ, ਬਸ ਚਾਹ ਹੀ ਚਾਹ, ਹਰ ਵੇਲੇ ਚਾਹ ਹੀ ਚਾਹ।
ਦੱਸੋ ਕੌਣ ਪੀਂਦਾ ਸਾਡੇ ਜਿੰਨੀ ਚਾਹ?
ਮੈਂ
ਹੋਰ ਕੌਣ ਪੀਂਦਾ? ਬਹੁਤ ਚਾਹ ਬਣਦੀ ਸਾਡੇ ਘਰ।
ਬਹੁਤ ਜ਼ਿਆਦਾ।
ਦਸ ਕਿੱਲੋ, ਦਸ ਬਾਰਾਂ ਕਿੱਲੋ ਦੁੱਧ ਸਾਡਾ ਹਫ਼ਤੇ ਦਾ ਲੱਗਦਾ।
ਹਾਂ, ਕਿੰਨੀਆਂ ਬੋਤਲਾਂ ਲਿਆਉਂਦੇ ਆ? ਕਿੰਨੀ ਖੰਡ ਪਏਗੀ? ਚਾਰ,
ਖੰਡ ਦਾ ਚੇਤਾ ਭੁੱਲ ਗਿਆ, ਦੁੱਧ ਦੀਆਂ ਬੋਤਲਾਂ ਗਿਣਦਿਆਂ। ਲਾ ਹਿਸਾਬ ਤਿੰਨ ਬੋਤਲਾਂ ਆਉਂਦੀਆਂ,
ਤਿੰਨ, ਛੇ, ਆਹ ਉਹੀ ਬਾਰਾਂ ਬਾਰਾਂ ਤੇਰਾਂ ਕਿਲੋ ਦੁੱਧ ਲੱਗ ਜਾਂਦਾ ਸਾਡਾ।
ਬਾਰਾਂ ਤੇਰਾਂ ਕਿੱਲੋ ਦੁੱਧ ਲੱਗਦਾ ਹਫ਼ਤੇ ਦਾ।
ਆਹੋ, ਹਫ਼ਤੇ ਦਾ।
ਅੱਛਾ
ਨਹੀਂ, ਜ਼ਿਆਦਾ ਲੱਗ ਜਾਂਦਾ ਕਿਉਂਕਿ ਤਿੰਨ ਲੀਟਰ ਦੀ ਬੋਤਲ ਜਿਹੜੀ ਆਪਾਂ ਲਿਆਉਂਦੇ ਆ, ਉਹ ਕੱਢਦੀ ਆ ਇੱਕ ਦਿਨ, ਡੇਢ ਦਿਨ ਕੱਢਦੀ ਆ।
ਅੱਛਾ।
ਹਾਂ
ਸਾਡਾ ਭਾ ਵੀ ਸ਼ੌਕੀਨ ਹੈ ਨਾ ਚਾਹ ਦਾ।
ਹਾਂ
ਭਾ ਮਤਲਬ ਸਾਡੇ ਮੰਮੀ, ਅਸੀਂ ਭਾ ਹੀ ਕਹਿੰਦੇ ਵਿਚਾਰੇ ਨੂੰ।
ਹਾਂ
ਸਾਡਾ ਭਾ ਆ। ਕਾਕੇ ਫਰਿੱਜ ਨਾ ਵਿਖਾ ਕੀ ਕੁਝ ਰੱਖਿਆ ਵਾ,
ਡੁੱਡੂ ਆਹ ਤੇ ਜਿਹੜੀ ਆ ਤੇ ਇੱਕ ਦਿਨ ਹੀ ਕੱਢਦੀ ਆ, ਦੋ ਵਾਲੀ।
ਨਜ਼ਰ ਲਵਾ ਲੇਂਗਾ। ਹਾਂ, ਤੁਸੀਂ ਦੱਸਿਓ ਕਿਹੜਾ ਦੁੱਧ ਵਰਤਦੇ? ਅਸੀਂ ਤੇ ਵਰਤਦੇ ਡੇਅਰੀ ਡੇਰ।
ਡੇਅਰੀ ਮਿਲਕ, ਆਹੋ, ਇਹ ਵੀ
ਹਾਂ, ਦੋ ਲੀਟਰ ਦੀ ਬੋਤਲ
ਇਹ ਇੰਡੀਅਨ ਸਟੋਰ ਤੋਂ,
ਇੰਡੀਅਨ ਸਟੋਰ ਤੋਂ ਲਿਆਉਂਦੇ ਹੁੰਦੇ ਆ, ਜਿੱਥੋਂ ਮਿਲ ਜੇ, ਜਿੱਥੋਂ ਜੇ ਛੇਤੀ ਹੋਵੇ ਫਿਰ ਕਾਊਂਟਡਾਊਨ ਤੋਂ।
ਜਿੱਥੋਂ ਜਿਹੜਾ ਮਰਜ਼ੀ ਮਿਲ ਜੇ, ਬਸ ਚੁੱਕ ਲਈਦਾ ਕਲਿਊ ਢੱਕਣ ਵਾਲਾ।
ਹਾਂ ਹਾਂ, ਕਿਉਂਕਿ ਸੁੱਖੋ ਸਾਡੀ ਬਹੁਤ ਬਿਜ਼ੀ ਆ,
ਬਹੁਤ ਬਿਜ਼ੀ ਹੈ, ਬਹੁਤ ਜ਼ਿਆਦਾ ਹੀ ਬਿਜ਼ੀ ਹੈ।
ਬਹੁਤ ਬਿਜ਼ੀ ਆ।
ਕਰਨਾ ਕਤਰਨਾ ਕੁਛ ਨਹੀਂ, ਬਸ ਐਵੇਂ ਹੀ ਬਿਜ਼ੀ ਹੈ।
ਨਾ ਕਾਕੇ, ਏਦਾਂ ਤਾਂ ਨਾ ਕਹਿ। ਜੌਬ ਤੇ ਜਾਂਦਾ ਆ, ਬਾਅਦ ਚ ਮੈਂ ਜਾਂਦਾ ਆ। ਸਾਡੇ ਬੱਚੇ ਨੂੰ ਸਾਂਭਦੇ, ਨਿੱਕੇ ਜਿਹੇ ਨੂੰ, ਸਾਡੇ ਬੱਚੇ ਨੂੰ ਸਾਂਭਦੇ ਆ।
ਹਾਂ,
ਅਵਲੀਨ ਨੂੰ ਵੀ ਸਾਂਭਦੇ ਸੱਚ।
ਜਾਓ ਗਵਲੀਨ ਕਿਹੜਾ ਸਾਂਭੀਦਾ?
ਅਵਲੀਨ ਸਾਡਾ ਨਿੱਕੀ ਜੀ ਭਿੱਦੇ ਜਿਹੇ ਨੂੰ ਸਾਂਭਦੇ ਵਿਚਾਰੇ।
ਅਵਲੀਨ ਤੇ ਸਾਡੀ ਸਾਡੇ ਬੱਚੇ ਨਾਲ ਸਾਂਭਦੀ ਹੈ। ਆਹੋ ਆਈ ਯਾਰ, ਹਾਂ, ਅਵਲੀਨ ਨੂੰ ਨਹੀਂ ਸਾਂਭਣਾ ਪੈਂਦਾ ਬਿਲਕੁਲ ਵੀ।
ਅਵਲੀਨ ਨੂੰ ਅਸੀਂ ਸਾਂਭ ਲਿਆ।
ਸਵੇਰੇ ਵੀ ਚਾਹ, ਸ਼ਾਮੀ ਵੀ ਚਾਹ, ਦੁਪਹਿਰੇ ਵੀ ਚਾਹ, ਰੋਟੀ ਖਾਣ ਤੋਂ ਪਹਿਲਾਂ ਚਾਹ, ਰੋਟੀ ਖਾਣ ਤੋਂ ਬਾਅਦ ਚ ਚਾਹ, ਸੌਣ ਲੱਗਿਆ ਚਾਹ, ਬਸ ਚਾਹ ਹੀ ਚਾਹ,
ਅਜੇ ਤੂੰ ਆਪਣੇ ਮਗਰੋਂ ਆਪਣੇ ਮਗਰੋਂ ਨਹੀਂ ਗਿਣੀ ਅਸੀਂ ਕਿੰਨੀ ਵਾਰ ਪੀਂਦੇ ਭਾ ਦੇ ਨਾਲ।
ਬਸ ਚਾਹ ਹੀ ਚਾਹ। ਮੈਂ ਤੇ ਬ- ਮੈਂ ਮੇਰੀ ਚਾਹ ਤੇ ਦੋ ਟਾਈਮ ਦੀ ਹੁੰਦੀ ਬਸ, ਬਾਕੀ ਸਾਰੀਆਂ ਤੁਹਾਡੀਆਂ ਹੀ ਆ।
ਬਾਕੀ ਸਾਡੀਆਂ ਹੀ ਆ।
ਮੈਂ ਜਿਹੜੀ ਸਵੇਰੇ ਘਰੇ ਜਾ ਕੇ ਜਾਣ ਲੱਗੇ ਪੀ ਜਾਣੀ ਤੇ ਮੁੜ ਕੇ ਚੱਲ ਜੀ ਦੁਪਹਿਰੇ ਮੈਂ ਆਈ ਘਰ ਤੇ ਫੇਰ ਹਨਾ।
ਹੂੰ, ਮੰਮੀ ਦਾ ਹੁੰਦਾ ਚਾਹ ਬਣਾ ਲਈਏ ਘੁੱਟ, ਰੋਟੀ ਨਹੀਂ ਖਾਣੀ ਤੇ ਰੋਟੀ ਖਾ ਲਈ, ਚੱਲ ਚਾਹ ਪੀ ਲਈਏ।
ਬਾਕੀ ਸਾਰੀਆਂ ਚਾਹਾਂ ਤੁਹਾਡੀਆਂ, ਮੇਰੀਆਂ ਬਸ ਦੋ ਹੀ ਆ। ਸੌਣ ਲੱਗੇ ਅਜੇ ਕਿੱਥੇ ਸੌਣ ਲੱਗੇ ਸਾਡੇ ਉਹਨੇ ਕਿਹਨੇ ਨਹੀਂ ਸੌਣ ਦੇਣਾ। ਛੇ ਵਜੇ ਉੱਠੀ ਆ ਨਾ। ਔਰ ਆ ਗਈ ਜੀ, ਆ ਗਈ ਜੀ।
ਛੇ ਆ ਸਾਢੇ। ਹਾਏ ਹਾਏ, ਸਾਡਾ ਪੋਤਾ ਆ ਗਿਆ ਜੀ। ਇਹ ਮਗਰੇ ਆ ਜਾਂਦੀ ਆ।
ਭਿੰਡੀ ਜੀ ਮੈਂ ਚਮਚਾ ਫੜ ਕੇ ਕੀਵੀ ਖਾਣ ਡਈ ਕਿੱਦਾਂ।
ਹਾਂ, ਸੁੱਕਿਆ ਨੂੰ ਖਾਈ ਕੀ ਵੀ ਖਾਂਦੀ ਆ।
ਔਰ ਆ ਆਏ ਚਾਹ ਦੇਖੀ, ਆ ਚਾਹ ਮਿਲ ਗਈ।
ਵੇਖੋ ਵੀ। ਹੋ, ਚਾਹ ਕਿੱਥੇ ਉਬਲ ਗਈ ਆ?
ਫੂਕ ਮਾਰ ਦੋ, ਫੂਕ ਮਾਰ ਦੋ।
ਇੱਕ ਦਿਨ ਚਾਹ ਉਬਲੀ ਆ ਮੰਮੀ ਕੋ ਤੇ ਹੁਣ ਉਦੋਂ ਦਾ ਇਹਨੂੰ ਪੱਕ ਹੋ ਗਿਆ ਵੀ ਚਾਹ ਉਬਲਦੀ ਹੈ ਸ਼ਾਇਦ।
ਹੋ ਹਾਂ, ਇੱਕ ਦਿਨ ਮੰਮੀ ਕਹਿੰਦੇ ਚਾਹ ਉਬਲ ਗਈ ਤੇ ਉਦੋਂ ਦਾ ਹੁਣ ਜਦੋਂ ਚਾਹ ਧਰ ਕੇ ਤੇ ਧੂੰਆਂ ਆਉਂਦਾ ਨਾ ਤੇ ਆਓ ਆਓ ਕਰਦੀ ਵੀ ਉਧਰ ਉਬਲ ਗਈ ਆ।
ਇਹਨੂੰ ਪੁੱਛ ਅਹ, ਚਿੜੀ ਕਿੱਦਾਂ ਰੋਂਦੀ?
ਚਿੜੀ ਕਿੱਦਾਂ ਰੋਂਦੀ? ਚਿੜੀ ਕਿੱਦਾਂ ਰੋਂਦੀ?
ਚਿੜੀ ਕਿੱਦਾਂ ਰੋਂਦੀ?
ਚਿੜੀ ਚਿੜੀ ਕਿੱਦਾਂ ਰੋਂਦੀ?
ਅੱਗੇ ਅਸੀਂ ਕੀਵੀ ਖਵਾ ਦਿੰਨੇ ਤੇ ਅੱਜ ਮੈਂ ਚਮਚੇ ਨਾਲ ਖਾਦਾ ਤੇ ਮੇਰੇ ਵੱਲ ਵੇਖ ਕੇ ਤੇ ਹੁਣ ਆਪੇ ਖਾਂਦੀ ਆਂਦੀ ਮੈਂ ਆਪੇ ਖਾਣਾ।
ਉਹ ਵੀ ਆਪੇ ਖਾਣ ਡਈ ਦੇ ਵਿੱਚ ਨਾਲ ਉਹ ਲੈ ਗਈ।
ਬੀਜ ਆ।
ਨਹੀਂ, ਬੀ ਨਹੀਂ ਆ, ਉਹ ਛਿੱਲੜ ਲੈ ਗਈ ਅੰਦਰ।
ਛਿੱਲੜ ਰਹਿ ਗਈ ਆ।
ਛਿੱਲੜ ਲਾ ਦਿੰਦੀ ਤੇ।
ਨਾ ਇਹ ਨਹਾਉਣ ਲੱਗਿਆ ਰੋਂਦੀ ਆ ਨਾ। ਹਾਂ, ਰੋਟੀ ਪਾਣੀ ਖਵਾਉਣਾ ਬਹੁਤ ਔਖਾ ਬੱਚੇ ਨੂੰ।
ਓਹੋ,
ਬਹੁਤ ਬਹੁਤ ਹੌਸਲਾ ਰੱਖਣਾ ਪੈਂਦਾ ਵਾ ਮਗਰ ਮਗਰ।
ਮੈਂ ਕੰਮ ਤੇ ਚੱਲਿਆ, ਮੈਨੂੰ ਬਾਏ ਕਰ ਦੋ। ਮੈਂ ਕੰਮ ਤੇ ਚੱਲਿਆ, ਮੈਨੂੰ ਬਾਏ ਕਰ ਦੋ, ਕਰ ਦੋ।
ਮੰਮਾ ਨੂੰ ਬਾਏ ਕਰ ਦੋ।
ਬਸ ਹੁਣ ਤਾਂ ਖਾਣ ਵਾਸਤੇ ਆਨੇ ਨੇ ਕੁਛ ਨਹੀਂ ਕਹਿਣਾ। ਮੈਂ ਇਹਦੀ ਐਕਟਿੰਗ ਬੜੀ, ਇਹਦੀ ਐਕਟਿੰਗ ਕੈਚ ਕਰਨੀ ਕਿਸੇ ਦਿਨ।
ਹਾਂ, ਬਹੁਤ ਬਹੁਤ ਨਖਰੇ ਕਰਦਾ।
ਚੱਲ ਮੈਂ ਕੰਮ ਤੇ ਚੱਲਿਆ, ਮੈਂ ਜਾਵਾਂ ਕੰਮ ਤੇ?
ਅਜੇ ਪਾਪਾ ਹੀ- ਇਹ ਮੰਮਾ ਹੀ ਕਹਿੰਦੀ ਆ।
ਨਹੀਂ ਨਹੀਂ, ਇੱਕ ਮਿੰਟ ਰੁਕੋ ਰੁਕੋ। ਇਹ ਮੈਂ ਕੰਮ ਤੇ ਜਾਵਾਂ? ਜਾਵਾਂ?
ਮੰਮਾ ਕੰਮ ਤੇ ਚਲ ਜਾਣ, ਬਾਏ ਬਾਏ। ਜਾਵੇ ਮੰਮਾ ਕੰਮ ਤੇ।
Bye bye.
ਸੁੱਕੋ ਸੁੱਕੋ, ਇਹ ਰੋਟੀ ਖਾਣੀ ਆ?
ਰੋਟੀ ਖਾਣੀ ਆ? ਨਹੀਂ ਖਾਣੀ।
ਹਾਂ, ਤੇ ਚਾਹ ਪੀਣੀ ਆ?
ਚਾਹ ਪੀਣੀ ਆ?
ਚਾਹ ਪੀਣੀ ਆ? ਚਾਹ ਪੀਊਗੀ ਲੱਗਦੀ, ਦੁਪਹਿਰੇ ਪੀਤੀ ਸੀ ਗਲਾਸੀ ਨਾਲ।
ਚਾਹ ਪੀਣੀ ਆ? ਚਾਹ ਪੀਣੀ ਆ?
ਤੇ ਸੁੱਖੋ ਸੁੱਖੋ, ਹੋਰ ਹੋਰ ਇਹ ਕੇਲਾ ਖਾਣਾ?
ਹੁਣ ਕੀ ਕਹਿੰਦੀ ਹੁੰਦੀ ਆ? ਕੇਲਾ ਖਾਣਾ? ਕੇਲਾ ਖਾਣਾ? ਰਹਿਮਨ, ਕੇਲਾ ਖਾਣਾ?
ਕੇਲਾ ਖਾਣਾ ਹੈ?
ਨਹੀਂ ਖਾਣਾ।
ਤੇ
ਲੈ ਨੈਪੀ ਚੇਂਜ ਕਰੀਏ, ਨੈਪੀ ਚੇਂਜ ਕਰੀਏ, ਨੈਪੀ ਚੇਂਜ ਕਰੀਏ।
ਨੈਪੀ ਚੇਂਜ ਕਰੀਏ?
ਚਲਾ ਨੈਪੀ ਚੇਂਜ ਕਰੀਏ।
ਚਲੋ ਨੈਪੀ ਚੇਂਜ ਕਰ ਦੋ।
ਨੈਪੀ ਚੇਂਜ ਕਰਨਾ? ਨਹੀਂ ਕਰਨਾ।
ਹਾਂ, ਕਹਿ ਕੰਮ ਤੇ ਜਾਵਾਂ?
ਮੈਂ ਕੰਮ ਤੇ ਜਾਵਾਂ? ਮੈਂ ਕੰਮ ਤੇ ਚੱਲਿਆ, ਫਿਰ ਬਾਏ ਕਰ ਦੋ। ਨਹੀਂ ਨਹੀਂ।
ਪਾਪਾ ਚਲ ਜਾਣ।
ਪਾਪਾ ਜਾਣ ਕੰਮ ਤੇ? ਪਾਪਾ
ਮੈਂ ਕੰਮ ਤੇ ਚਲ ਜਾ?
ਪਾਪਾ ਕੰਮ ਤੇ ਚੱਲ ਜਾਣ।
ਕੰਮ ਤੇ ਜਾਵਾਂ ਮੈਂ?
ਤੇ ਬਾਏ ਕਰ ਦੋ।
ਚਾ ਬਾਏ ਕਰ ਦੋ।
ਪਾਪਾ ਨੂੰ ਬਾਏ ਕਰ ਦੋ, ਕੰਮ ਤੇ ਚੱਲੇ।
ਹਾਏ, ਮਿੱਕੋ ਦਿਨ ਹੀ ਦੱਸ ਬੈਠਾ ਚਿੜੀ ਕਾਂ ਦੀ ਕਹਾਣੀ ਤੇ ਹਾਏ ਸਾਂਗ ਲਾਉਂਦੀ ਆ ਚਿੜੀ ਦੇ ਵੀ ਚਿੜੀ ਏਦਾਂ ਰੋਂਦੀ। ਕਿੱਦਾਂ ਰੋਂਦੀ ਆ ਚਿੜੀ?
ਚਿਰੀ ਕਿੱਦਾਂ ਰੋਂਦੀ? ਕਿੱਦਾਂ ਰੋਂਦੀ ਚਿਰੀ?
ਨਹੀਂ, ਪੂੰਝਾ ਕਿੱਦਾਂ ਛਾੜਿਆ ਸੀ ਚਿੜੀ ਦਾ ਕਾਂ ਨੇ? ਕਾਂ ਨੇ ਪੂੰਝਾ ਆ ਉਦਾਂ ਮੈਂ ਖਾਦਾ ਨਾ ਚਮਚੇ ਨਾਲ, ਉਦਾਂ ਖਾਣ ਪੈਂਦੀ ਪਰ ਜਾਚ ਨਹੀਂ ਹੁੰਦੀ ਵਿਚਾਰੀ ਨੂੰ।
ਹਾਏ ਖੱਟਾ ਆਈ, ਖਾਈ ਜਾਂਦੀ, ਮੇਰੇ ਕੋਲ ਨਹੀਂ ਖਾਧਾ ਗਿਆ।
ਪਤਾ ਨਹੀਂ, ਕਈ ਵਾਰ ਤੇ ਮਿੱਠੇ ਨਿਕਲਦੇ ਬਹੁਤ ਆ।
ਨਹੀਂ, ਥੋੜਾ ਇਹ ਥੋੜਾ ਜਿਹਾ ਕੱਚਾ ਨਾ ਤੇ ਉਹ ਖੱਟਾ ਨਿਕਲਿਆ।
ਅਜੇ ਗੋਲਡ ਵਾਲਾ ਨਾ, ਇਹ ਜੇ ਗੋਲਡ ਕੀਵੀ ਆ। ਕੀਵੀ ਦਾ ਧੋਖਾ ਹੈਗਾ, ਕੀਵੀ ਖੱਟੀ ਨਿਕਲੀ ਥੋੜੀ।
ਕੀ ਵੀ ਕੱਚਾ ਨਿਕਲਿਆ, ਖੱਟਾ ਨਹੀਂ ਨਿਕਲਿਆ, ਕੱਚਾ ਕੱਚਾ ਕਰਕੇ ਖੱਟਾ ਆ।
ਕੱਚਾ ਨਿਕਲਿਆ ਥੋੜਾ। ਹਾਂ, ਸੁੱਖੋ ਥੱਲੇ ਨਾ ਡਿੱਗ ਪਏ, ਤਾਂ ਕਰੋ।
ਜਾਓ ਭੈਣ ਜੀ, ਬਸ ਹੁਣ ਤੇ ਛੇੜੀ ਪੈਂਦਾ ਆ।
ਚਲੋ ਚੰਗਾ, ਬਾਏ ਬਾਏ।
ਚਲ।